ਘੰਟਾ ਹੋ ਗਿਆ ਪੁਲਿਸ ਵੀ ਨਹੀਂ ਆਈ ਕਿਸੇ ਹੋਰ ਲੜਕੀ ਦੇ ਨਾਲ ਅੰਦਰ ਹੈਗਾ ਤੁਸੀਂ ਦੇਖ ਸਕਦੇ ਹੋ ਲੜਕੀ ਪਰੇਸ਼ਾਨ ਹੋ ਰਹੀ ਹੈ
ਮੈਡਮ ਜੀ ਇੱਕ ਘੰਟਾ ਹੋ ਗਿਆ ਪੁਲਿਸ ਵੀ ਨਹੀਂ ਆਈ।
ਮੌਕੇ ਤੇ ਜਿਹੜਾ ਪੁਲਿਸ ਨੂੰ ਵੇਟ ਕੀਤੀ ਜਾ ਰਹੀ ਇੱਥੇ ਅੰਦਰੋਂ ਜਿਹੜਾ
ਪੁਲਿਸ ਨੂੰ ਫੋਨ ਕੀਤਾ ਪੁਲਿਸ ਆਈ ਨਹੀਂ ਰਹੀ ਕੀ ਪਤਾ ਕਿਉਂ
ਨਹੀਂ ਤੁਹਾਡਾ Love marriage ਕਰਿਆ ਤੁਹਾਡਾ ਪਿਆਰ ਖਤਮ ਹੋ ਗਿਆ ਹੁਣ।
ਲੋਕ ਹੈ ਬਾਹਰੋਂ ਤਾਲਾ ਲਗਾਤਾ ਗਿਆ
ਕੀ ਪਤਾ ਭਾਜੀ ਉਹਨੂੰ ਪੁੱਛੋ।
ਅੰਦਰ ਵਾਲਾ ਇਹ ਦੋਨੇ ਅੰਦਰ ਹੀ ਆ, ਟੱਪਣ ਦੇ
ਬਿਲਕੁਲ ਦੇਖ ਸਕਦੇ ਹੋ ਪੂਰਾ ਮਾਹੌਲ
ਬਿਲਕੁਲ ਪੂਰਾ
ਪੁਲਿਸ ਵਾਲਿਆਂ ਨੂੰ
ਮੌਕੇ ਤੇ ਵੱਡਾ ਹੰਗਾਮਾ ਹੋ ਰਿਹਾ ਹੈ। ਦੇਖ ਸਕਦੇ ਹੋ।
ਕਰ ਰਹੇ ਆ
ਆ ਕੀ ਪਤਾ ਮੁੰਡੇ ਦਾ ਬਾਈਕ ਚੇਂਜ ਕਰਾ ਕੇ ਲਿਆਇਆ। ਆ ਦੇਖੋ ਬਾਈਕ ਵੀ ਚੇਂਜ ਕਰਾ ਕੇ ਲਿਆਇਆ। ਇਹ ਤੋਂ ਰਾਈਡਰ ਬਾਈਕ ਸੀਗਾ ਇਹ ਤੋਂ ਰਾਈਡਰ ਬਾਈਕ ਸੀਗਾ ਮੁੰਡੇ ਦਾ, ਅੰਕੁਸ਼ ਦਾ ਲੈ ਕੇ ਆਇਆ ਤੇ ਦੁਕਾਨ ਬਾਜ਼ਾਰ ਕੰਮ ਕਰਦਾ, ਉਹ ਵੀ ਇਹਦੇ ਨਾਲ ਹੀ ਕੰਮ ਕਰਦਾ।
ਉਦਾਂ ਕਿਹੜਾ ਬਾਈਕ ਹੈ ਲੜਕੇ ਕੋ
ਉਹਦਾ ਬਾਈਕ ਲੈ ਕੇ ਆਇਆ, ਇਹਦਾ ਇਹ ਬਾਈਕ ਨਹੀਂ ਹੈਗਾ
ਖੋਲ ਖੋਲ ਤੇਰਾ ਦਰਵਾਜ਼ਾ ਮੈਂ ਨਾ ਪੁਲਿਸ ਵਾਲਿਆਂ ਨੂੰ
ਪੁਲਿਸ
ਫਿਰ ਜਿਹੜਾ ਉਹਨੂੰ ਦੇਖ ਸਕਦੇ ਹੋ ਕਿ ਵੱਡਾ ਹੰਗਾਮਾ ਹੰਗਾਮਾ ਉਹ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਇਲਾਕੇ ਦੇ ਲੋਕ ਵੀ ਜਿਹੜਾ ਉਹਨੂੰ ਮਾਰੇ ਕੁੱਟੇ ਆ ਮੌਕੇ ਤੇ। ਉਹ ਦੇਖ ਸਕਦੇ ਹੋ ਕਿ ਜਿਹੜਾ ਲੜਕੇ ਦਾ ਕੁੱਤਾ ਹੈਗਾ
ਹੁਣ ਕਿੱਥੇ ਜਾ ਰਹੇ? ਥਾਣੇ ਜਾ ਰਹੇ ਤੁਸੀਂ? ਜਾਓ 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 ਜਾਓ। ਇਹ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਜਿੱਥੇ ਇੱਕ ਕਮਰੇ ਦੇ ਵਿੱਚ ਘਰ ਵਾਲੀ ਨੇ ਘਰ ਵਾਲਾ ਕਿਸੇ ਹੋਰ ਲੜਕੀ ਦੇ ਨਾਲ ਫੜਿਆ ਤੇ ਹੰਗਾਮਾ ਹੋ ਰਿਹਾ, ਦੇਖ ਸਕਦੇ ਹੋ। ਇਹ ਤਸਵੀਰਾਂ ਸਾਂਝੀਆਂ ਕਰ ਰਹੇ ਆ ਤੁਹਾਨੂੰ। ਉਹ ਦੇਖ ਸਕਦੇ ਹੋ ਉੱਥੇ ਲੜਾਈ ਝਗੜਾ ਸੜਕ 'ਚ ਹੀ।
ਜਵਾਈ ਉਹਦਾ ਹੱਥੋਂ ਪਾਈ ਹੋ ਗਈ ਹੈ
ਕੇ ਰੱਖਦੇ ਮੇਰਾ ਢਾਈ ਸਾਲ ਦਾ ਬੇਟਾ ਭਾਈ ਮੈਨੂੰ ਇਨਸਾਫ ਦਿਵਾਓ, ਮੈਨੂੰ ਇੱਦਾਂ ਕੀ ਕਰਦੇ ਨੂੰ।
ਤੁਹਾਡੀ ਕੀ ਮੰਗ ਕੀ ਹੈ? ਤੁਹਾਡੀ ਕੀ ਮੰਗ ਹੈ
ਇਨਸਾਫ ਦਿਵਾਓ ਨਹੀਂ ਭਾਜੀ, ਮੈਂ ਨਹੀਂ ਰਹਿਣਾ ਚਾਹੁੰਦੀ ਹੁਣ ਏਦਾਂ ਦੀ ਕਿੱਥੇ ਰਹੇਗੀ ਜਨਾਨੀ ਏਦਾਂ ਜਨਾਨੀ ਕੋਈ ਟੇਕ ਕੇ ਰਹੇਗੀ।
ਨਹੀਂ ਤੁਸੀਂ ਇਸ ਲੜਕੇ ਨਾਲ ਰਹਿਣਾ ਜਾਂ ਨਹੀਂ ਰਹਿਣਾ ਜਾਂ ਕੀ ਤੇਰੀ ਭੈਣ ਦਾ ਛੋਲਾ ਹੂੰ ਹੂੰ, ਉਹੀ ਨਾ ਕਿ ਜਿੱਦਾਂ ਤੁਹਾਡੇ ਨਾਲ ਦੋ ਵਾਰੀ ਤੁਸੀਂ ਕਿੰਨੇ ਗੱਲਬਾਤ ਹੋਈ ਆ।
ਕੋਈ ਇਹਦੀ ਜਨਾਨੀ ਰਹੇਗੀ ਅੱਗੇ ਵੀ ਇਹਦੀਆਂ ਚੈਟਿੰਗਾਂ ਮੈਂ ਬਥੇਰੀਆਂ ਫੜੀਆਂ ਮੇਰਾ ਫੋਨ ਮੇਰਾ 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 ਫੋਨ ਲਿਆਵੇ, ਮੇਰੇ ਫੋਨ 'ਚ ਹਰ ਇੱਕ ਕੁੜੀ ਦੀ ਚੈਟ ਪਈ, ਮੈਂ ਤੁਹਾਨੂੰ ਇਸੇ ਸਬੂਤ ਦਵਾਂਗੀ।
ਐਡਾ ਤਾਨਾ ਨਿਕਲ ਬਾਹਰ ਬੂਹਾ ਤੋੜ ਕੇ ਆ ਬਾਹਰ।
ਆ ਦੇਖੋ ਇਹ ਹੋਰ ਕੁੜੀਆਂ ਨਾਲ ਵੀ ਗੱਲਾਂ ਕਰਦਾ ਵਾ। ਉਹ ਦੇਖੋ ਕੁੜੀ ਵੀ ਬੋਲਦੀ ਪਈ ਅੰਦਰ ਬੂਹਾ ਖੋਲੋ
ਇੱਥੇ ਲੜਾਈ ਝਗੜਾ ਸੀ ਇੱਧਰੋਂ
ਸੋ
ਮੁੰਡੇ
ਰੰਗੇ ਹੱਥੀਂ ਫੜਿਆ ਤੁਸੀਂ
ਮੌਕੇ ਤੇ ਰੰਗੇ ਹੱਥੀ ਜਿਹੜਾ ਫੜ ਲਿੱਤਾ ਗਿਆ ਘਰ ਵਾਲਾ ਦੇਖ ਸਕਦੇ ਹੋ।
ਹਾਂਜੀ ਰੰਗੇ ਹੱਥੀ ਫੜਿਆ ਮੈਂ ਤਾਂ ਆਈ ਇੱਥੇ ਮੈਨੂੰ ਨਹੀਂ ਪਤਾ ਸੀ ਏਦਾਂ ਲੇਟਿਆ ਹੋਣਾ ਮੈਂ ਮੁੰਡੇ ਦੇ ਕੱਪੜੇ ਲੈਣ ਆਈ, ਇਹਨੇ ਕੱਪੜੇ ਕੀ ਲੈਣੇ, ਮੈਂ ਤਾਂ ਅੰਦਰ ਜਾ ਕੇ ਦੇਖਿਆ ਤੇ ਏਦਾਂ ਲੇਟੇ ਹੋਏ ਦੋਨੋਂ।
ਕਿ ਮਹੱਲੇ ਵਿੱਚ ਇਹ ਕੁਝ ਹੋ ਰਿਹਾ
ਇਹਨੇ ਮੇਰਾ ਫੋਨ ਵੀ ਖੋਲਿਆ, ਮੇਰਾ ਸਭ ਕੁਝ ਖੋਲਿਆ ਇਹਨੇ
ਕਿੰਨੇ ਸਾਲ ਹੋ ਗਏ ਵਿਆਹ ਤੁਹਾਡੇ ਨੂੰ
ਦੇਖੀ ਮਿਸ ਮਨਾਈ ਕਰੀ
4 ਸਾਲ ਹੋ ਗਏ ਭਾਜੀ।
ਤੇ ਤੁਹਾਡਾ ਕਾਹਦਾ ਲੜਾਈ ਝਗੜਾ ਸੀ?
ਮੈਨੂੰ ਏਦਾਂ ਹੀ ਹੱਥ ਚੱਕਦਾ ਸੀਗਾ ਭਾਜੀ, ਏਦਾਂ ਹੀ ਬੇਫਾਲਤੂ ਤੋਂ ਹੱਥ ਚੱਕਦਾ ਵਾ।
Love marriage ਤੁਹਾਡੀ?
ਮੈਂ ਹਾਂਜੀ, ਮੇਰੇ ਤੇ ਇਲਜ਼ਾਮ ਲਾਂਦਾ 20000 ਰੁਪਏ ਲੈ ਕੇ ਗਈ 20000 ਰੁਪਏ ਕਿੱਥੇ? ਮੈਨੂੰ ਕੋਈ ਸਬੂਤ ਦੇ ਦੇ ਜਿਹੜਾ ਮੈਂ ਲੈ ਕੇ ਗਈ ਆ ਮੈਂ ਤਾਂ ਨੰਗੇ ਪੈਰੀ ਇੱਥੋਂ
ਪੁਲਿਸ ਨੂੰ ਬੁਲਾਇਆ ਤੁਸੀਂ ਹੁਣ ਪੁਲਿਸ ਨੂੰ
ਮਾਮਲਾ ਜਿਹੜਾ ਸਾਂਝਾ ਕਰ ਰਹੇ ਇੱਕ
ਗਈ ਬਿਨਾਂ ਕੱਪੜਿਆਂ ਤੋਂ
ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ?
ਵਾਰੀ
ਆ ਦੇਖੋ ਕਿੱਦਾਂ ਗਾਲਾਂ ਕੱਢਣ ਤੇ ਅੰਦਰੋਂ ਕਹਿੰਦੀ ਚੁੱਪ ਹੋ ਜਾ। ਉਹ ਕੁੜੀ ਨੂੰ ਬੰਦਾ ਪੁੱਛੇ, ਉਹਨੂੰ ਨਹੀਂ ਪਤਾ ਕਿ ਇਹਦਾ ਇੱਕ ਘਰ ਵਾਲਾ ਬੱਚਾ ਵੀ ਆ
ਸੋ ਮੌਕੇ ਤੇ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਇੱਥੇ ਇਲਾਕੇ ਦੇ ਲੋਕ ਵੀ ਜਿਹੜੇ ਇਕੱਠੇ ਹੋ ਗਏ ਨੇ ਬਾਹਰ।
ਸੋ ਘਰ ਵਾਲੀ ਪਹੁੰਚ ਚੁੱਕੀ ਹੈ, ਤੁਹਾਨੂੰ ਦੱਸ ਦਈਏ ਜਿੱਥੇ ਰਹਿੰਦੇ ਸੀ, ਤੁਹਾਨੂੰ ਦੱਸ ਦਈਏ ਅੰਦਰ ਘਰ ਵਾਲਾ ਜਿਹੜਾ ਵੜਿਆ ਹੋਇਆ ਕਿਸੇ ਲੜਕੇ ਦੇ ਨਾਲ, ਉਹਦੀ ਘਰ ਵਾਲੀ ਪਹੁੰਚ ਚੁੱਕੀ ਹੈ। ਵੱਡਾ ਹੰਗਾਮਾ ਹੋ ਰਿਹਾ ਮੌਕੇ ਤੇ।
ਇੱਕ ਭਾਜੀ ਇਹ ਮੈਨੂੰ ਕਹਿੰਦਾ ਵਾ ਕਹਿੰਦਾ ਤੂੰ ਤਾਂ ਗੰਦੀ ਆ ਇਹ ਉਹ ਮੈਨੂੰ ਕਹਿੰਦਾ ਵਾ ਉਲਟਾ ਤੇ ਆਪ ਮੈਨੂੰ ਇਹਨੇ
ਕੀ ਕਹਿੰਦਾ ਕੀ ਤੁਹਾਨੂੰ?
ਆ ਤੁਹਾਨੂੰ ਕਿੱਦਾਂ ਪਤਾ ਤੁਹਾਨੂੰ ਕਿੱਦਾਂ ਪਤਾ ਲੱਗਾ?
ਕਿਸੇ ਨੂੰ ਮੁੰਡੇ ਨਾਲ ਫੜਿਆ ਹੋਵੇ ਮੈਨੂੰ ਭਾਜੀ ਮੈਂ ਤਾਂ ਆਈ ਅਚਾਨਕ ਹੀ ਆਈ ਹਾਂ, ਮੈਂ ਤਾਂ ਮੁੰਡੇ ਦੇ ਕੱਪੜੇ ਲੈਣ ਮੈਂ ਕਿਹਾ ਮੁੰਡੇ ਦੇ ਕੱਪੜੇ ਲਿਆਵਾਂ ਤੇ ਅੰਦਰ ਦੇਖਿਆ ਤੇ ਏਦਾਂ ਲੇਟੇ ਹੋਏ ਦੋਨੋਂ ਜਾਣੇ।
ਅੱਛਾ ਅੱਛਾ ਕਿੰਨੇ ਸਾਲ ਹੋ ਗਏ ਵਿਆਹ ਨੂੰ?
ਭਾਜੀ 4 ਸਾਲ ਹੋ ਗਏ ਵਿਆਹ ਨੂੰ 4 ਸਾਲਾਂ ਦਾ ਹੀ। ਇਹਦਾ ਪਿਓ ਪ੍ਰਧਾਨ ਹੈ ਇਹਦਾ ਪਿਓ ਕੀ ਲੋਕਾਂ ਦੀਆਂ ਸੁਲ੍ਹਾ ਕਰਾਂਦਾ ਆਪਣੀ ਨੂੰਹ ਪੁੱਤ ਦੀ ਕਿਉਂ ਨਹੀਂ ਕਰਾ ਸਕਦਾ? ਉਹਨਾਂ ਨੇ
ਮੇਰੀ ਕੁੜੀ ਨੇ ਕੁੱਟ ਕੇ ਕਿੰਨੀ ਵਾਰੀ ਕੱਢੀ ਇੱਥੋਂ ਘਰੋਂ ਬਾਹਰ।
ਸੋ ਦੋਸਤੋ ਦੱਸ ਦਈਏ ਕਿ ਬਸਤੀਆਨ ਇਲਾਕੇ ਤੋਂ ਇੱਕ ਤਸਵੀਰ
ਹੈ ਹੈ
ਕੀ ਹੋਇਆ ਕੀ
ਇਹਨੇ ਭਾਜੀ ਮੈਨੂੰ ਪਰਸੋਂ ਕੁੱਟ ਕੇ ਭੇਜਦਾ
ਤੁਹਾਨੂੰ ਸਾਂਝੀ ਕਰ ਰਹੇ ਇੱਥੇ ਵਿਵਾਦ ਹੋ ਰਿਹਾ ਗੱਲਬਾਤ ਕਰਾਂਗੇ।
ਨਹੀਂ ਤੁਹਾਡਾ ਘਰ ਵਾਲਾ ਕਿੱਥੇ ਹੁਣ?
ਵਾ ਘਰ ਵਾਲਾ ਅੰਦਰ ਆ ਜਨਾਨੀ ਲੈ ਕੇ ਵੜਿਆ
ਘਰ ਵਾਲਾ ਅੰਦਰ ਜਨਾਨੀ ਲੈ ਕੇ ਵੜਿਆ ਦੇਖੋ ਭਾਜੀ
ਹਾਂਜੀ
ਹੋਇਆ ਵਾ
ਤੁਸੀਂ ਤੇ ਜਾਣਦੇ ਹੋ ਸ਼ੰਮੀ ਕਪੂਰ ਦੀ ਮੈਂ ਸਾਲੀ ਆ।
ਹਾਂ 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 ਹਾਂ।
ਹੈ ਦੇਖੋ ਹੈ ਮੇਰਾ ਜਵਾਈ ਜੀ ਛੋਟਾ ਜਵਾਈ।
ਜਨਾਨੀ ਲੈ ਕੇ ਕੌਣ ਵੜਿਆ ਜੀ?
ਮੇਰੀ ਤਾਂ ਆਪੇ ਇੱਕ ਕੁੜੀ ਦੀ ਵਿਧਵਾ ਬੈਠੀ ਘਰ 'ਚ। ਮੈਂ ਤੇ ਆਪ ਦੁਖੀ ਆ ਉਹਦੀ ਕੁੜੀ ਆ। ਉਹ ਮੈਂ ਤੇ ਦੁਖੀ ਆਪ ਬੈਠੀ ਸੀ ਗੱਲ ਦੇਖੋ ਕੁਛ ਨਹੀਂ ਭਾਜੀ ਇਹ ਮਾਰਦਾ ਹੀ ਆ ਰਿਹਾ ਤਿੰਨ ਸਾਲਾਂ ਦਾ ਕੁੜੀ
ਨਹੀਂ ਗੱਲ ਹੋਈ ਕੀ ਸਾਰੀ ਕੀ ਗੱਲ ਹੋਈ ਹੈ ਹੂੰ।
ਕਿੰਨੇ ਸਾਲ ਹੋਏ ਵਿਆਹ ਨੂੰ?
ਤਿੰਨ ਚਾਰ ਸਾਲ ਹੋ ਗਏ ਭਾਜੀ
4 ਸਾਲ ਹੋ ਗਏ ਭਾਜੀ 4 ਸਾਲਾਂ ਦਾ ਇਹ ਮੈਨੂੰ ਕੁੱਟਦਾ ਪਿਆ ਵਾ
ਹਾਂਜੀ
ਇਹ ਕੁੜਦਾ ਹੀ ਆ
4 ਸਾਲ ਵਿਆਹ ਨੂੰ ਹੋ
ਤੇ ਅੱਜ
ਰਿਹਾ ਉਹਨੂੰ
ਗਏ 4 ਸਾਲ ਭਾਜੀ ਮੈਂ ਤਾਂ ਮੁੰਡੇ
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਤੁਹਾਡਾ ਘਰ ਵਾਲਾ ਅੰਦਰ ਆ
ਉਹ ਇਹ ਤਾਂ ਅਚਾਨਕ ਆਈ ਹੈ ਅਚਾਨਕ
ਦੇ ਕੱਪੜੇ ਲੈਣ ਆਈ ਆ ਅਚਾਨਕ ਮੈਂ ਅਚਾਨਕ ਮੁੰਡੇ ਦੇ ਕੱਪੜੇ ਲੈਣ ਆਈ ਆ ਤੇ ਮੈਨੂੰ ਕੀ ਪਤਾ ਸੀ ਕਿ ਅੰਦਰ ਮੈਂ ਉਹ ਵੀ ਕੁੜੀ ਤੋਂ ਬੂਹਾ ਖਲਵਾਇਆ ਮੈਂ ਕਿਹਾ ਤੂੰ ਬੂਹਾ ਖੋਲ ਮੈਂ ਅੰਦਰ ਵੜੀ ਤੇ ਏਦਾਂ
ਇੱਕ ਇੱਕ ਮਿੰਟ ਇੱਕ ਇੱਕ ਜਣਾ।
ਹੈ
ਦੋਨੋਂ ਲੇਟੇ ਹੋਏ। ਮੈਨੂੰ ਕਹਿੰਦਾ ਵਾ ਤੂੰ ਤਾਂ ਖੁਸਰਾ ਲੱਗਦੀ ਮੈਨੂੰ ਏਦਾਂ ਦੀਆਂ ਬਕਵਾਸਾਂ ਕਰਦਾ ਵਾ ਉਹਨੂੰ ਅੰਦਰ ਲੈ ਕੇ ਲੇਟਿਆ ਵਾ ਢਾਈ
ਹੈਲੋ
ਤੇ ਅੱਜ ਹੁਣ ਹੁਣ ਅੱਜ ਕਿੱਥੇ ਤੁਹਾਡਾ ਘਰ ਵਾਲਾ ਅੰਦਰ ਕਮਰੇ 'ਚ ਕਿਹਦੇ ਨਾਲ ਆ?
ਸਾਲ ਦਾ ਇਹਦਾ ਮੁੰਡਾ ਵਾ। ਅੰਦਰ ਲੇਟਿਆ ਹੋਇਆ ਵਾ ਕੁੜੀ ਨਾਲ।
ਗੀਤਾ ਮੀਡੀਆ ਸੱਦੀ ਹੋਈ ਇੱਥੇ ਹੀ ਆ
ਕਿਹੜੀ ਕੁੜੀ ਦੇ ਨਾਲ ਅੰਦਰ ਆ ਉਹ?
ਕੀ ਪਤਾ ਭਾਜੀ ਇਹਨੂੰ ਪਤਾ ਹੋਵੇ ਕਿਹੜੀ।
ਹੈ ਇੱਧਰ ਮਨਾਈ
ਮੈਂ ਆਪਣੇ ਪਿਓ ਨੂੰ ਬੁਲਾਵੇ ਇੱਥੇ ਪਿਓ ਦਾ ਪ੍ਰਧਾਨ ਬਣਿਆ ਫਿਰਦਾ ਆਵੇ ਪ੍ਰਮੋਦ ਕਸ਼ਯਪ ਇੱਥੇ ਆ ਇੱਥੇ ਆ ਇੱਥੇ ਦੇਖ ਆਪਣੇ ਮੁੰਡੇ ਦੀਆਂ ਕਰਤੂਤਾਂ। ਮੇਰੀ ਜ਼ਿੰਦਗੀ ਨਰਕ ਕਰਤੀ ਦੇਖ ਆਪਣੇ ਮੁੰਡੇ ਦੀਆਂ ਕਰਤੂਤਾਂ
ਤੇ ਤੁਸੀਂ ਹੁਣ ਕਿੰਨੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਅਲੱਗ ਰਹਿੰਦੇ ਨੂੰ?
ਭਾਜੀ ਪਰਸੋਂ ਇਹਨੇ ਮੈਨੂੰ ਕੁੱਟ ਕੇ ਭੇਜਿਆ ਲੱਗ ਥੋੜੀ ਇਹਦੇ ਨਹੀਂ ਰਹਿੰਦੀ ਸੀਗੀ ਪਰਸੋਂ ਇਹਨੇ ਮੈਨੂੰ ਬੜਾ ਕੁੱਟਿਆ ਬੜਾ ਹੀ ਕੁੱਟਿਆ।
ਤੇ ਅੱਗੇ ਕਦੀ ਤੁਸੀਂ ਫੜਿਆ ਇਹਨਾਂ ਨੂੰ ਕਦੀ ਅੱਗੇ
ਅੱਗੇ ਭਾਜੀ ਇਹਦੀਆਂ ਚੈਟਾਂ ਫੜੀਆਂ ਹੋਈਆਂ ਮੇਰੇ ਫੋਨ 'ਚ ਸਕਰੀਨਸ਼ਾਟ ਪਏ ਹੋਏ ਨੇ ਮੇਰਾ ਫੋਨ ਹੀ ਖੋਹ ਲਿਆ
ਉਹ ਅੰਦਰੋਂ ਅੰਦਰੋਂ ਆਵਾਜ਼ਾਂ ਮਾਰ ਰਹੇ ਨੇ ਕਹਿੰਦੇ ਇਹ ਵੀ ਗਲਤ ਹੈ ਮੈਂ
ਭਾਜੀ ਇਹਨੂੰ ਪੁੱਛੋ ਵੀ ਕੀ ਗੱਲ ਤਾਂ ਕੀ ਇਹਨੇ ਮੇਰਾ ਕੀ ਦੇਖਿਆ? ਮੈਂ ਇਹਦੇ ਵਾਂਗ ਮੁੰਡੇ ਵਾੜੇ ਅੰਦਰ ਇਹਨੇ ਮੈਨੂੰ ਫੜਿਆ ਮੁੰਡਿਆਂ ਨਾਲ ਫੜਿਆ ਅੰਦਰ ਵਾੜੇ ਇਹਨੇ ਮੈਂ ਮੁੰਡੇ ਵਾੜੇ ਅੰਦਰ ਕੁੜੀ ਵਾੜ ਕੇ ਲੇਟਿਆ ਹੋਇਆ ਵਾ।
ਤੇ ਕਿੰਨੇ ਕਿੰਨੇ ਚਿਰ ਤੋਂ ਤੁਹਾਡੇ ਇੱਥੇ ਲੜਾਈ ਝਗੜਾ ਚੱਲ ਰਿਹਾ ਸੀਗਾ?
ਭਾਜੀ ਜਦੋਂ ਦਾ ਵਿਆਹ ਹੋਇਆ ਵਾ ਉਦੋਂ ਦੇ ਹੀ ਮੈਨੂੰ ਇੰਨੇ ਰੰਗ ਦਿਖਾਣੇ ਆਪਣੇ ਵਿਆਹ ਤੋਂ ਬਾਅਦ ਹਾਂਜੀ Love marriage
Love marriage ਸੀ arrange marriage?
Love marriage ਬੇਟੇ ਲਵ ਮੈਰਿਜ ਸੀਗੀ।
ਸੀਗੀ ਪਰ ਭਾਜੀ ਮੈਨੂੰ ਕੀ ਪਤਾ ਏਦਾਂ ਦਾ ਸੀਗਾ
ਅਸੀਂ ਇਹਦਾ ਵਿਆਹ ਕਰਤਾ ਕਿ ਚੱਲ ਕੁੜੀ ਆਪਣੇ ਘਰ ਮਰਜ਼ੀ ਨਾਲ ਕਿਤੇ ਕੱਲ ਨੂੰ ਦੇਖੋ ਬੱਚਾ ਭੱਜ ਕੇ ਗਲਤੀ ਕਰ ਲੇ ਉਹਦੇ ਨਾਲ ਚੰਗਾ ਅਸੀਂ ਕਹਿੰਦੇ ਕਿ ਚਲੋ।
ਭਾਜੀ ਮੈਂ ਤਾਂ ਮੁੰਡੇ ਦੇ ਕੱਪੜੇ ਲੈਣ ਆਈ ਸੀਗੀ
ਨਹੀਂ ਪਹਿਲੇ ਤੁਹਾਡੀ ਲਵ ਮੈਰਿਜ ਹੈ ਤੁਹਾਡੇ ਨਾਲ ਵੀ ਪਿਆਰ ਕਰਦੇ ਸੀਗੇ ਤੇ ਹੁਣ ਹੋਰ ਹੋਰ ਕਿਸੇ ਨਾਲ ਪਿਆਰ ਹੋ ਗਿਆ?
ਹਾਂ ਹੋਰ ਕਿਸੇ ਨਾਲ ਪਿਆਰ ਕਰ ਦੇਖੋ
ਪਿਆਰ ਕਾਹਦਾ ਆ ਇਹ ਕਿਹੜਾ ਪਿਆਰ ਆ ਜਿਹੜਾ ਅੱਜ ਇੱਥੇ ਆ ਤੇ ਕੱਲ ਉੱਥੇ ਗੂੰ ਖਾਣ ਲੱਗ ਪਿਆ? ਪਿਆਰ ਉਹ ਆ ਜਿਹੜੇ ਜਨਾਨੀ ਨਿਭਾ ਰਹੀ ਆ। ਹੈ? ਇਹ ਕਿਹੜਾ ਪਿਆਰ ਆ
ਕਿੰਨੇ ਬੱਚੇ ਕਿੰਨੇ ਤੁਹਾਡੇ ਕਿੰਨੇ ਬੱਚੇ?
ਬੱਚਾ ਇੱਕ ਭਾਜੀ 2.5 ਸਾਲ ਦਾ ਉਹਨੂੰ ਹਲੇ ਸਕੂਲ ਪਾਇਆ ਤਿੰਨ ਦਿਨ ਹੋਏ ਭੇਜੇ ਨੂੰ।
ਇਹ ਕੋਈ ਕਾਕਾ ਆ
ਤੁਸੀਂ ਤੁਸੀਂ ਇਸ ਘਰ 'ਚ ਹੀ ਰਹਿੰਦੇ ਸੀਗੇ?
ਇੱਥੇ ਮੈਂ ਆਂਟੀ ਨੂੰ ਰੈਂਟ ਤੇ ਲਿੱਤਾ ਮੈਂ ਮਿੰਤਾ ਥੱਲੇ ਪਾ ਪਾ ਕੇ ਲਿੱਤਾ
ਕਿੰਨੇ ਕਿੰਨੇ ਇੱਕ ਮਿੰਟ ਕਿੰਨੇ ਟਾਈਮ ਤੋਂ ਇੱਥੇ ਰੈਂਟ ਤੇ ਲਿੱਤਾ ਤੁਸੀਂ?
ਹਾਂ ਕੋਈ ਨਹੀਂ ਹਾਂ
ਇੱਥੇ ਸਾਨੂੰ ਹਲੇ ਮਹੀਨਾ ਹੀ ਹੋਇਆ ਭਾਜੀ ਇੱਥੇ ਮਹੀਨਾ ਹੋਇਆ ਉੱਦਾਂ ਅਸੀਂ ਗੋਲਡੀ ਤੇ ਰਹਿੰਦੇ ਸੀਗੇ ਉੱਥੇ 6-7 ਮਹੀਨੇ ਹੋ ਗਏ ਸੀਗੇ ਇਹ ਇੱਥੇ ਉੱਥੇ ਵੀ ਕਰਾਇਆ ਇਹ ਲੇਟ ਦਿੱਤਾ ਸੀ ਮੈਰਿਜ ਮੇਰੀ ਦਸ਼ਮੇਸ਼ ਨਗਰ ਉੱਥੇ ਵੀ ਇਹਨਾਂ ਨੇ ਮੈਨੂੰ ਪਲੈਨਿੰਗ ਕਰਕੇ ਮੇਰੇ
ਅੱਛਾ ਜੀ। ਤੇ ਮੈਰਿਜ ਕਿੱਥੇ ਹੋਈ ਸੀ ਤੁਹਾਡੀ?
ਹੁਣ ਪੁਲਿਸ
ਸਹੁਰਿਆਂ ਨੇ ਮੇਰੇ ਤੇ ਹੱਥ ਪਾਇਆ ਸੀ ਉੱਥੋਂ ਵੀ ਇਹਨਾਂ ਨੇ ਮੈਨੂੰ ਕਢਵਾ ਛੱਡਿਆ।
Love marriage ਹੋਈ ਸੀ ਤੁਹਾਡੀ?
ਉਦੋਂ ਵੀ ਇਹਨੇ ਮੈਨੂੰ ਕਢਵਾ ਛੱਡਿਆ
ਪੁਲਿਸ ਨੂੰ ਅਸੀਂ ਥਾਣੇ 'ਚ ਰਿਪੋਰਟ ਕਰਾਈ ਬਾਜੀ ਥਾਣੇ 'ਚ ਰਿਪੋਰਟ ਕਰਾਈ ਇਹਦਾ ਪਿਓ ਪ੍ਰਧਾਨ ਆ ਉਹਨੇ ਪੈਸੇ ਖਵਾ ਕੇ ਉਸੇ ਟਾਈਮ ਮੁੰਡੇ ਨੂੰ ਲੈ
ਇਹਦੇ ਪਿਓ ਨੇ ਪੈਸੇ ਖਵਾਤੇ ਉੱਥੇ
ਕਿੱਥੇ ਦਾ
ਗਿਆ
ਉੱਥੇ
ਪ੍ਰਧਾਨ ਹੈ ਜੀ ਡੈਡੀ ਦਾ?
ਪ੍ਰਧਾਨ ਬੁਆ ਬੋਬੀ ਕਸ਼ਕਾ ਮੰਡੀ ਦਾ।
ਬੋਬੀ ਕਸ਼ਯਪ ਹੈਗਾ ਵਾ ਘਾਹ ਮੰਡੀ ਰਹਿੰਦਾ ਵਾ।
ਕਿਹੜੀ ਪਾਰਟੀ ਤੋਂ ਪ੍ਰਧਾਨ ਹੈ ਜੀ?
ਸਾਨੂੰ ਨਹੀਂ ਪਤਾ ਕਿ ਸਾਰੇ ਪਾਰਟੀਆਂ ਦੇ ਨੇ
ਫੁੱਲ ਦਾ ਫੁੱਲ ਦਾ ਫੁੱਲ ਦਾ ਭਾਜੀ ਫੁੱਲ ਕ- ਫੁੱਲ ਦਾ ਹੈਗਾ ਵਾ ਪ੍ਰਧਾਨ ਇਹਦਾ ਪਿਓ, ਇਹਦਾ ਪਿਓ
ਉਹ ਅੰਦਰੋਂ ਦੇਖੋ ਬੋਲ ਰਹੇ ਵੇ ਅੰਦਰੋਂ।
ਹੋਏ ਨਹੀਂ ਖੋਲਾਂਗੇ
ਮੇਰੇ ਤੇ ਇਲਜ਼ਾਮ ਲਾਉਂਦਾ ਵਾ ਕਿ ਤੂੰ ਲੈ ਕੇ ਭੱਜੀ ਪੈਸੇ ਮੈਨੂੰ ਕੀ ਪਤਾ ਜਿਹੜੀਆਂ ਤੂੰ ਲਿਆਉਣਾ ਉਹੀ ਲੈ ਕੇ ਭੱਜੀਆਂ
ਨਹੀਂ ਬੂਹਾ ਨਹੀਂ ਖੋਲਣਾ ਭਾਜੀ ਹੀ ਨਹੀਂ ਤਾਂ ਸੱਦ ਕੇ
ਕਿੰਨਾ ਕਿੰਨਾ ਟਾਈਮ ਹੋਇਆ ਤੁਹਾਡੀ ਮੈਰਿਜ ਨੂੰ?
ਹੋਣੀਆਂ ਪੈਸੇ ਸਾਡੇ ਨੂੰ 4 ਸਾਲ।
4 ਸਾਲ ਹੋ ਗਏ ਤੇ
ਹਾਂਜੀ
ਹਾਂਜੀ ਭਾਜੀ।
ਇਹ ਲੜਕੀ ਕੌਣ ਹੈ ਜਿਹਨੂੰ ਮਤਲਬ
ਇਹ ਕੀ ਪਤਾ ਭਾਜੀ ਕੌਣ, ਮੈਂ ਤਾਂ ਆਪ ਹੁਣੀ ਦੇਖੀ ਆ ਏਦਾਂ ਲੇਟੇ ਹੋਏ ਦੋਨੋਂ।
ਤੇ ਕੁੜੀ ਦੇਖੀ ਤੁਸੀਂ ਅੰਦਰ?
ਹਾਂਜੀ, ਮੈਂ ਤਾਂ ਚਪੇੜਾਂ ਵੀ ਮਾਰੀਆਂ ਉਹਨੂੰ ਭਜਾਉਂਦੇ, ਕਹਿੰਦਾ ਤੂੰ ਭੱਜ ਜਾ, ਤੂੰ ਭੱਜ ਜਾ।
ਹੂੰ।
ਵਧੀਆ ਕੀਤਾ ਤਾਲਾ ਮਾਰ ਦਿੱਤਾ ਪਤਾ ਤੇ ਲੱਗੇ ਹੈ ਕਿਹੜੀਆਂ
ਤੇ ਤੁਸੀਂ ਕਿੱਥੇ ਸੀਗੇ ਉਸ ਸਮੇਂ? ਅੱਜ ਤੁਸੀਂ ਰਾਤ ਕਿੱਥੇ ਸੀ
ਭਾਜੀ ਇਹਨੇ ਮੈਨੂੰ ਕੁੱਟ ਕੇ ਪਰਸੋਂ ਦਾ ਭਜਾ ਕੇ ਭਜਾਤਾ ਮੈਨੂੰ
ਇਹ ਦੇਖੋ ਮੈਨੂੰ ਗਾਲਾਂ ਕੱਢਦਾ ਮੈਨੂੰ ਕਹਿੰਦਾ ਦੱਲੀ
ਤੇ ਲੜਕੀ ਰਾਤੀ ਆਈ ਹੈ ਘਰ
ਕੁੱਟ ਕੇ ਭਜਾਤਾ ਕੀ
ਦੱਸੋ
ਇੱਥੇ ਕਿ ਸਵੇਰੇ?
ਪਤਾ ਭਾਜੀ ਆਪਣੀ ਬਾਈਕ ਨਹੀਂ ਆਪਣੀ ਬਾਈਕ ਨਹੀਂ ਲੈ ਕੇ ਆਇਆ ਇਹ ਤੋਂ ਰਾਈਡਰ ਬਾਈਕ ਆ, ਇਹ ਕਿਸੇ ਮੁੰਡੇ ਦੀ ਮੰਗ ਕੇ ਲਿਆਇਆ।
ਮੈਨੂੰ ਦਾ ਦੱਲੀ ਬਣਾਉਣ ਡਿਆ ਹੈ
ਇਹਦੀ ਉਹ ਅੰਕੁਸ਼ ਅੰਕੁਸ਼ ਮੁੰਡਾ ਦੁਕਾਨ ਤੇ ਲੱਗਾ, ਉਹ ਵੀ ਇਹਦੇ ਨਾਲ ਹੀ ਕੰਮ ਕਰਦਾ। ਇਹਦੀ ਚੈਟਿੰਗਾਂ ਫੜੀਆਂ ਗਈਆਂ ਸੀਗੀਆਂ ਪਰਸੋਂ ਚੋਂ ਉੱਥੇ ਦੇ ਫੋਨ ਚੋਂ, ਇਹਦੀ ਪੁਰਾਣੀ ਸਹੇਲੀ ਨਾਲ ਇਹ ਸਾਰੇ ਸਾਰਿਆਂ ਨਾਲ ਗੱਲਾਂ ਕਰਦਾ ਵਾ ਇਹ, ਹਰ ਇੱਕ ਕੁੜੀ ਨਾਲ ਗੱਲਾਂ ਕਰਦਾ ਵਾ ਉੱਥੇ
ਇਹ ਸ਼ੰਮੀ ਮਾਸੜ ਦਾ ਹੈਗਾ ਨਾ ਨੰਬਰ
ਤੇ ਅੱਜ ਤੁਸੀਂ ਕਿੰਨੀ ਦੇਰ ਪਹਿਲੇ ਇਹਨਾਂ ਨੂੰ ਏਦਾਂ ਫੜਿਆ?
ਚੈਟਿੰਗ ਇਹਨਾਂ ਨੂੰ ਭਾਜੀ ਮੈਨੂੰ ਥੋੜੇ ਦਿਨ ਹਫਤਾ ਕੀ ਹੋਇਆ ਉਦੋਂ ਮੈਨੂੰ ਚੈਟਿੰਗਾਂ ਫੜਿਆ।
ਹਾਂਜੀ ਮੰਮੀ
ਮੈਨੂੰ ਕਹਿੰਦਾ ਮੈਨੂੰ ਕਹਿੰਦਾ ਮੈਨੂੰ ਬਾਲਾ ਜੀ ਦੀ ਸਹੁੰ ਲੱਗੇ ਮੇਰੀ ਕੋਈ ਇਦਾਂ ਦੀ ਗੱਲਬਾਤ ਨਹੀਂ ਹੈਗੀ ਮੈਂ ਕਿਹਾ ਚਲੋ ਠੀਕ ਆ ਕੋਈ ਨਹੀਂ, ਮੈਂ ਉਦੋਂ ਵੀ ਮਾਫ ਕਰਤਾ।
ਅੰਦਰ ਤੋਂ ਜਨਾਨੀ ਲੈ ਕੇ ਵੜੇ ਦਾ ਆ ਮੌਤ ਪੈਣਾ
ਇਹਨੇ ਮੈਨੂੰ ਪਰਸੋਂ ਕਟਾ ਕੁੱਟ ਕੇ ਇਹਨੇ ਮੈਨੂੰ ਬੜਾ ਮਾਰਿਆ, ਮੇਰੇ ਮੁੰਡੇ ਨੂੰ ਵੀ ਵਿੱਚ ਮਾਰਿਆ। ਉਹ ਵਿਚਾਰਾ ਮੈਨੂੰ ਕਹਿੰਦਾ ਕਹਿੰਦਾ ਮੰਮੀ ਅਸੀਂ ਇੱਥੇ ਨਹੀਂ ਰਹਿਣਾ, ਨਾਨੀ ਹਾਊਸ ਚਲੋ। ਵਿਚਾਰਾ ਨਿੱਕਾ ਜਿਹਾ 2.5 ਸਾਲ ਦਾ।
ਤੇ ਤੁ- ਤੁਹਾਡਾ ਘਰ ਕਿੱਦਾਂ ਉੱਤਾਂ ਕਿੱਥੇ?
ਉਹਨੂੰ ਲੈ ਗਿਆ ਅਸ ਮੈਂ ਤਾਂ ਰੇਲਵੇ ਸਟੇਸ਼ਨ ਦੀ ਬੈਕ ਸਾਈਡ ਤੇ ਸੂਰਿਆ ਇਨਕਲੇਵ ਵੱਲ।
ਰੇਲਵੇ ਸਟੇਸ਼ਨ ਤੋਂ।
ਉਹ ਹੁਣ ਤੁਹਾਨੂੰ ਗਲਤ ਅੰਦਰੋਂ ਗਲਤ ਗਲਤ ਬੋਲ ਰਹੇ ਆ।
ਇਹ ਭਾਜੀ ਮੈਨੂੰ ਹੀ ਗਲਤ ਕਹਿੰਦਾ ਵਾ ਤੁਹਾਨੂੰ ਦੱਸਦਾ ਨਹੀਂ ਉਹਨੇ ਮੈਨੂੰ ਹੀ ਗਲਤ ਕਹਿਣਾ ਵਾ ਉਹ ਕਹਿੰਦਾ ਤੂੰ ਤਾਂ ਖੁਸਰਾ ਹੈਗੀ ਏਦਾਂ ਕਹਿੰਦਾ ਬੜੀ ਵਾਰੀ ਕੁੱਟ ਚੁੱਕਿਆ ਤਾਂ
ਪਹਿਲਾਂ ਵੀ ਕਦੀ ਤੁਹਾਡਾ ਤੁਹਾਡਾ ਪਹਿਲਾਂ ਵੀ ਕੋਈ ਡਿਸਪਿਊਟ ਪਹਿਲਾਂ ਵੀ ਕਦੀ ਲ- ਲੜਾਈ ਝਗੜਾ ਪਹਿਲਾਂ ਵੀ ਹੋਇਆ ਕਦੀ ਤੁਹਾਡਾ?
ਆਇਓ
ਥਾਣੇ ਵੀ ਇਹਦੀ
ਸਾਢੇ ਗਿਆਰਾਂ ਵਜੇ ਪਰਸੋਂ ਲੈ ਕੇ ਆਏ ਇਹਨੂੰ ਅਸੀਂ
ਹਾਂਜੀ।
ਇੱਕ ਮਿੰਟ, ਕੀ ਨਾਮ ਸਰ ਤੁਹਾਡਾ?
ਮੇਰਾ ਅਸ਼ਵਨੀ ਕੁਮਾਰ ਸਰ ਜੀ ਸਾਨੂੰ ਕੁਛ ਨਹੀਂ ਪਤਾ ਸਰ ਜੀ, ਅਸੀਂ ਘਰ ਸਾਢੇ ਗਿਆਰਾਂ ਵਜੇ ਪਰਸੋਂ ਦੀ ਗੱਲ ਹੈ, ਅਸੀਂ ਸੌਣ ਲੱਗੇ ਸੀਗੇ ਤੇ ਸਾਨੂੰ ਫੋਨ ਆਇਆ ਮੇਰੇ ਬੇਟੇ ਦਾ, ਕਹਿੰਦੇ ਇਦਾਂ ਦਾ ਨਾ ਮੇਰੀ ਸਿਸਟਰ ਦਾ ਫੋਨ ਆਇਆ ਮੈਨੂੰ ਤੇ ਮੈਨੂੰ ਕੁੱਟਿਆ ਮਾਰਿਆ ਵਾ ਤੇ ਕੁੜੀ ਘਰੋਂ ਪਤਾ ਨਹੀਂ ਕਿੱਥੇ ਇਹਨੇ ਕੱਢ ਦਿੱਤੀ ਬਾਹਰ।
ਕੀ ਗੱਲ ਕੀ ਹੋਈ ਸਾਰੀ, ਕੀ ਗੱਲ ਹੈਗੀ ਹੈ ਜੀ ਜੀ ਜੀ। ਮਤਲਬ ਅੱਛਾ, ਤੁਹਾਡੀ ਲੜਕੀ ਨੇ ਤੁਹਾਨੂੰ ਕਿਹਾ ਕਿ ਕੁੱਟਮਾਰ ਕੀਤੀ ਮੇਰੇ ਨਾਲ?
ਮੈਂ ਆਪਣੀ ਮਾਸੀ ਵੱਲ ਜਾ ਕੇ ਰੁਕੀ ਮੈਂ ਆਪ ਜੇ ਇਹ ਕਹਿੰਦਾ ਨਾ ਤੂੰ 12 ਵਜੇ ਕਿੱਥੇ ਰਹੀ ਮੈਂ
ਮੇਰੇ ਬੇਟੇ ਦਾ ਫੋਨ ਆਇਆ, ਫਿਰ ਅਸੀਂ ਇਹਨੂੰ ਇਹਦੇ ਕੋਲ ਫੋਨ ਇਹਨੇ ਖੋਲਿਆ ਨਾ, ਫੋਨ ਇਹਦੇ ਕੋਲ ਹੀ ਆ ਬੇਟੇ ਦਾ
ਅੱਛਾ ਫੋਨ ਲੜਕੇ ਕੋਲ ਹੀ ਹੈ?
ਆਪਣੀ ਮੇਰੀ ਮਾਸੀ ਇੱਥੇ ਆ ਸਕਦੀ ਮੇਰੀ
ਫੋਨ ਇਹਦੇ ਕੋਲ ਹੀ ਹੈ ਜਵਾਈ ਕੋਲ
ਤੇ ਜਿਹੜੀ ਉਹ ਲੜਕੀ ਹੈ ਉਹ ਕੌਣ ਹੈਗੀ
ਮਾਸੀ ਸਬੂਤ ਦੇ ਸਕਦੀ ਕਿ
ਇਹ ਨਹੀਂ
ਏਦਾਂ
11 ਵਜੇ ਤੋਂ ਬਾਅਦ ਇਹਦੇ
ਸਾਨੂੰ ਪਤਾ
ਉਹਨੂੰ ਨਹੀਂ ਪਤਾ ਸੀ ਕਿ ਇਹ ਮੈਰਿਡ ਆ ਜਾਂ ਕਿੱਦਾਂ?
ਘਰੇ ਚੱਲ ਗਈ ਸੀਗੀ ਆਪਣਾ ਮੁੰਡਾ ਲੈ ਕੇ ਮੈਂ ਕਿਤੇ ਨੂੰ ਲਾ
ਇਹ ਵੀ ਨਹੀਂ ਸਾਨੂੰ ਪਤਾ ਇਹ ਆਸ਼
ਦੇਖੋ ਨਾ, ਉਹ ਜਿਹੜਾ ਉਹ ਤੇ ਉਹ ਇੱਕ ਤਾਂ ਮੁੰਡਾ ਗਲਤੀ ਕਰ ਹੀ ਰਿਹਾ, ਉਹ ਤੋਂ ਲੜਕੀ ਵੀ ਨਾਲ ਗਲਤੀ ਕਰ ਰਹੀ ਹੈ।
ਨੰਗੇ ਪੈਰੀ ਗਈ ਆ ਮੇਰੀ ਮਾਸੀ ਨੇ ਮੈਨੂੰ ਚੱਪਲ ਦਿੱਤੀ ਉਹ ਕਹਿੰਦਾ ਤੂੰ ਚੱਪਲ ਪਾ ਆਪਣੇ ਘਰੇ ਉਹ ਏਦਾਂ ਹੀ ਕਰਦਾ ਵਾ ਉਹ ਹਰ ਰੋਜ਼ ਮੈਨੂੰ ਕੱਢਦਾ ਵਾ ਇੱਥੇ ਤੱਕ
ਦੇਖੋ ਉਹਨੂੰ ਪਤਾ ਕਿ ਮੈਰਿਡ ਆ, ਬੱਚਾ ਹੈਗਾ ਵਾ ਉਹਦਾ, ਫਿਰ ਉਹ ਇਦਾਂ ਕਿਉਂ ਕਰ ਰਹੇ ਆ
ਉਹ ਤੇ ਉਹਨੂੰ
ਬਕਵਾਸ
ਕਹਿੰਦਾ ਖੁਸਰਾ ਆ ਕਹਿੰਦਾ ਖੁਸਰਾ ਆ ਇਹ ਖੁਸਰਾ ਆ ਤੇ ਉਹ ਜਿਹੜੀਆਂ ਨਹੀਂ ਖੁਸਰਾ ਜਿਨ੍ਹਾਂ ਨੂੰ ਲੈ ਕੇ ਵੜਿਆ ਰਾਮ ਦਿਆ
ਇਹਨੂੰ ਪਤਾ ਹੋਣਾ ਚਾਹੀਦਾ ਲੜਕੇ ਨੂੰ ਕਿਹੜੀ ਲੇਡੀ ਸੀ ਕੀ ਆ
ਹੂੰ
ਹੈ ਹਾਂ ਹਾਂ, ਨਿਆਣਾ ਤੇਰਾ ਕਿੱਥੋਂ ਆ ਗਿਆ?
ਇਹਨਾਂ ਨੇ ਇਹਨਾਂ ਦੇ ਸਾਰੇ ਖਾਨਦਾਨ ਨੇ ਇਹਦੇ ਭਰਾ ਨੇ ਇਹਦੇ ਪਿਓ ਨੇ, ਇਹਦੀ ਮਾਂ ਨੇ ਮੈਨੂੰ ਪਲੈਨਿੰਗ ਕਰਕੇ ਬਾਹਰ
ਮੌਤ ਪੈਣਿਆ ਖੋਲਣਾ ਨਹੀਂ ਹਲੇ ਨਹੀਂ ਖੋਲਣਾ ਹਲੇ ਹਲੇ ਨਹੀਂ ਖੋਲਣਾ
ਤੂੰ ਕਾਹਦੇ ਲਿਆਈ ਨਾਲ
ਕਢਵਾ ਛੱਡਿਆ। ਇਹਨਾਂ ਨੇ ਮੈਨੂੰ ਬਾਹਰ ਕਢਵਾ ਛੱਡਿਆ ਪਲੈਨਿੰਗ ਕਰਕੇ ਬਾਹਰ ਕਢਵਾ ਛੱਡਿਆ ਇਹਨਾਂ ਨੇ ਮੈਨੂੰ ਏਦਾਂ ਦੇ ਆ ਇਹ ਆਪ ਉੱਥੇ ਰਹਿੰਦੇ ਆ, ਮੈਨੂੰ ਇੱਥੇ
ਤੈਨੂੰ ਤੇ ਨਾਲ ਹੀ ਲੈਣਾ ਸੀ ਕੰਮ ਤੇ ਛੱਡ ਕੇ ਆਈ ਸੀ ਹਾਂ
ਤੂੰ ਬਾਹਰ ਬੈਠਾ ਨਾ ਅੰਦਰ
ਕਿਰਾਇਆ ਤੇ ਮੇਰੇ ਮੁੰਡੇ ਨੇ ਧੱਕੇ ਖਵਾ ਰਹੇ
ਦੱਸੋ ਸਾਡੀ ਕੁੜੀ ਕੋਈ ਲੂਲੀ ਲੰਗੜੀ ਹੈ?
ਹੈਂ ਕੁੱਤੀ ਦਾ ਤੈਨੂੰ ਬੋਲਣ ਦਾ ਕਿੱਥੋਂ ਪਾੜ ਦਿੰਦਾ ਭੈਣ ਦਾ ਲੋੜਿਆ
ਦੱਸੋ ਭਾਜੀ, ਕੋਈ ਲੂਲੀ ਲੰਗੜੀ ਹੈ ਉਹ ਅਸੀਂ ਤੇ ਅਸੀਂ ਦੁਖੀ ਆ, ਅਸੀਂ ਤਾਂ ਦੁਖੀ ਆ ਭਾਜੀ।
ਏਦਾਂ ਬੜਿਆ ਮੈਨੂੰ
ਦੇਖ
ਤੇਰੀ ਭੈਣ ਨੂੰ
ਗੰਦੀਆਂ ਗੰਦੀਆਂ
ਸਕਦੇ ਹੋ ਤਸਵੀਰਾਂ
ਚੋਦਾ ਨਾ
ਗਾਲਾਂ
ਤੁਹਾਨੂੰ ਸਾਂਝੇ ਨਹੀਂ ਕੰਪਲੇਂਟ ਕੀ, ਇੱਕ ਮਿੰਟ, ਕੰਪਲੇਂਟ ਦੱਸ ਦਿਓ ਕੀ ਆਈ ਹੈ।
ਮਾਮਲਾ ਮੈਂ ਮੌਕੇ ਤੇ ਆਇਆ
ਹਨਾ ਤੇ ਤੁਸੀਂ ਇਹਦਾ ਰਫਾ ਦਫਾ ਕਰ ਦੋ ਮੇਰੀ ਗੱਲ
ਕੰਪਲੇਂਟ ਆਇਆ ਵੀ ਬੰ- ਮੁੰਡਾ ਆਪਣੀ ਘਰ ਵਾਲੀ
ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸੁਣੋ ਉਹਦਾ ਪਿਓ ਪ੍ਰਧਾਨ ਆ ਤੁਸੀਂ ਇਹਦਾ ਰਫਾ ਦਫਾ ਨਾ ਕਰ ਦਿਓ
ਇੱਕ ਮਿੰਟ, ਇੱਕ ਮਿੰਟ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮਾਤੇ
ਨਹੀਂ, ਕੀ
ਮੇਰੀ
ਸਰ, ਕੀ ਕੰਪਲੇਂਟ ਕੀ ਆਈ?
ਕੰਪਲੇਂਟ ਕੀ ਤੁਹਾਨੂੰ ਕੀ ਕੰਪਲੇਂਟ
ਕੰਪਲੇਂਟ ਪਹੁੰਚੀ ਸੀ ਵੀ ਮੁੰਡਾ ਇੱਕ ਆਪਣੀ ਨਾ ਘਰ ਵਾਲੀ ਨਾਲ ਲੜ ਕੇ ਬ- ਗਈ ਸੀ ਤੇ ਦੂਸਰੀ ਜਨਾਨੀ ਲੈ ਕੇ ਅੰਦਰ ਵੜਿਆ ਆ।
ਆਹੋ।
ਅਸੀਂ ਮੌਕੇ ਤੇ ਆਏ ਤਾਂ ਦੋਨਾਂ ਨੂੰ ਅਸੀਂ ਲੈ ਚੱਲੇ
ਅੱਛਾ ਜੀ। ਅੱਛਾ ਜੀ
ਕਿੱਥੇ ਕਿਹੜੇ ਕਿਹੜੇ ਥਾਣੇ ਲੈ ਕੇ ਜਾ ਰਹੇ?
ਬਾਬਾ ਬਾਕੀ ਬਾਬਾ ਜੀ
ਨਹੀਂ ਗੁਰਦਿਆਲ ਜੀ ਇਹਨਾਂ ਦੀ ਪਹਿਲਾਂ
ਕੀ ਨਾਮ ਸਰ ਆਪਣਾ?
ਮੇਰਾ ਨਾਮ ਇਸੇ ਗੁਰਦਿਆਲ ਨਹੀਂ ਇਹ ਮੈਨੂੰ ਪਤਾ ਨਹੀਂ, ਮੈਂ ਇਕੱਲਾ ਹੀ ਆਇਆ
ਵੀ ਕੋਈ ਕੰਪਲੇਂਟ ਚੱਲ ਰਹੀ ਸੀਗੀ ਆਲਰੇਡੀ ਨਹੀਂ, ਹੁਣ ਲੜਕੇ ਨੂੰ
ਇਹ ਮਾਮਲਾ ਕੀ ਹੈ ਜੀ? ਮਾਮਲਾ ਕਿ ਤੁਸੀਂ ਇਹਨੂੰ ਪਹੁੰਚੇ ਹੋ?
ਮਾਮਲਾ।